ਟੋਟਲੀ ਇਕੱਠੇ ਹੀ ਆ ਸਾਰੇ ਜੀ, ਕੋਈ ਤੇ ਪਾਰਟੀ ਬਾਜੀ ਨਹੀਂ ਹੈਗੀ, ਸਾਰੇ ਇਕੱਠੇ ਹੀ ਆ ਜੀ ਸਾਰੇ।
ਹੂੰ ਪਾਰਟੀ ਬਾਜੀ ਤਾਂ ਲੀਡਰ ਕਰਾਉਂਦੇ ਆ,
ਆ ਉਹ ਲੀਡਰ ਕਹਿੰਦਾ ਇਹ ਲੀਡਰ ਸੱਦੇ ਨਹੀਂ ਜੀ ਕੋਈ ਇਸੇ ਕ- ਹਾਂ ਅਸ- ਇਸੇ ਕਰਕੇ ਲੀਡਰ ਕੋਈ ਨਹੀਂ ਸੱਦਿਆ ਹੈਗਾ।
ਦਰਵਾਜ਼ੇ ਬੰਦ। ਚੰਗਾ ਲੱਗਿਆ, ਬਹੁਤ ਪਿਆਰ ਦਿੱਤਾ, ਪਿੰਡ ਵਾਲੇ ਬਹੁਤ ਮਿਲਨਸਾਰ ਨੇਚਰ ਵਾਲੇ ਨੇ ਔਰ ਇੱਥੇ ਆ ਕੇ ਜੀ ਜਿਹਾ ਲੱਗ ਗਿਆ।
ਕਹਿਣਾ ਚਾਹੁੰਦੀ ਆ, ਜੋ ਸਾਡਾ ਨਗਰ ਵਾ, ਇਹਨਾਂ ਦੀ ਮਹਾਰਾਜ ਤੰਦਰੁਸਤੀ ਰੱਖੇ, ਧੀਆਂ ਦੀ ਵੀ, ਪੁੱਤਾਂ ਦੀ ਵੀ ਔਰ ਕਰਨੇ ਵਾਲਿਆਂ ਦੀ ਵੀ। ਇਹਨਾਂ ਦੇ ਸੰਯੋਗ ਦੇ ਨਾਲ ਅਸੀਂ ਇੱਥੇ ਤੱਕ ਪਹੁੰਚ ਗਏ।
ਹੋ ਗਏ ਲਗਾਤਾਰ ਪ੍ਰੈਕਟਿਸ ਕਰਦੇ। ਮੈਂ ਕਿਹਾ ਤੁਸੀਂ ਕਰੋ, ਮੈਂ ਤੁਹਾਡੇ ਨਾਲ ਆ।
ਅੱਛਾ, ਇੰਨਾ ਹੀ ਕਹਿਣਾ ਬਹੁਤ ਵੱਡਾ ਹੌਸਲਾ ਹੁੰਦਾ। ਜਗਤਾਰ ਜੀ, ਪਿਓ ਤੋਂ ਬਾਅਦ ਜਿਹੜਾ ਬੰਦਾ ਬੱਚੇ ਦੀ ਤਰੱਕੀ ਤੋਂ ਖੁਸ਼ ਹੁੰਦਾ ਉਹ ਅਧਿਆਪਕ ਹੁੰਦਾ, ਸਮਾਜ ਨਿਰਮਾਤਾ ਹੁੰਦੇ। ਔਰ ਦੇਖੋ ਨਿਸ਼ਾਨੀ ਅਧਿਆਪਕ ਦੀ ਪਹਿਲਾਂ ਉਹ ਵੀ ਧੀਆਂ ਨੂੰ ਉਹਨਾਂ ਨੇ ਅਪਗ੍ਰੇਡ ਅਪਲਿਫਟ ਕੀਤਾ ਸੀਗਾ ਤਾਂ ਜੋ ਜਿਹੜੀਆਂ ਧੀਆਂ ਨੂੰ ਕੁੱਖ 'ਚ ਮਾਰਿਆ ਜਾਂਦਾ ਸੀਗਾ ਉਹ ਪ੍ਰਥਾ ਬੰਦ ਹੋਵੇ। ਤੁਸੀਂ ਉਹੀ ਕੰਮ ਕਰ ਰਹੇ ਹੋ, ਕਿਉਂਕਿ ਜਦੋਂ ਜਾਗਰਤ ਹੁੰਦੇ ਆ ਲੋਕ, ਲੋਕ ਸਮਝਦੇ ਆ ਕਿ ਹਾਂ ਧੀਆਂ ਨੂੰ ਸਤਿਕਾਰ ਦਿੱਤਾ ਜਾਂਦਾ ਸਾਡੇ ਸਮਾਜ 'ਚ, ਤਾਂ ਲੋਕੀ ਧੀ ਜੰਮਣ ਤੋਂ ਡਰਦੇ ਨਹੀਂ। ਤੁਹਾਨੂੰ ਰੁਮਾਲ ਕਿਹਨੇ ਦਿੱਤਾ ਮੈਚਿੰਗ? ਬਹੂ ਨੇ ਕਿਹਾ ਕਿ ਪੋਤੀ ਨੇ?
ਨਹੀਂ ਨਹੀਂ, ਹਜੇ ਨਹੀਂ, ਵਹੁਟੀ ਨਹੀਂ ਆਈ ਹਜੇ, ਨਹੀਂ ਹਜੇ ਮੁੰਡਾ ਵਿਆਹਿਆ ਨਹੀਂ ਹੈਗਾ।
ਅੱਛਾ ਜੀ, ਕੁੜੀ ਨੇ ਕਿਹਾ।
ਹਾਂਜੀ।
ਆਪਣੇ ਪੇਕਿਆਂ ਦੇ ਘਰ ਮੌਜ ਕਰਦੀਆਂ ਸੀ, ਮਸਤੀ ਕਰਦੀਆਂ ਸੀ। ਇਸ ਦਿਨਾਂ ਦੇ ਵਿੱਚ ਆ ਕੇ ਅਸੀਂ ਇੱਥੇ ਆ ਕੇ ਉਹ ਮੌਜ, ਉਹ ਮਸਤੀ ਕਰਦੇ ਆ।
ਤਾੜੀਆਂ ਤਾੜੀਆਂ।
ਇੱਥੇ ਆ ਕੇ ਸਾਰਿਆਂ ਨੇ ਇੰਨਾ ਇੰਜੋਏ ਕਰਦੇ ਆ ਨਾ, ਮਤਲਬ ਆਹ ਪੰਜ ਸੱਤ ਦਿਨ ਹੋ ਗਏ ਸਾਨੂੰ ਸਾਰੀ ਡੈਕੋਰੇਸ਼ਨ ਬਹੁਤ
ਚਾਹ ਸਵਾਦ ਲੱਗਦੀ ਇੱਥੇ ਦੀ?
ਲਾਲ ਨੀਲੇ ਪੀਲੇ ਪਾ ਕੇ ਸੂਟ ਸੋਹਣੀਆਂ, ਬਣੀ ਫਿਰਦੀਆਂ ਨੇ ਫਰੂਟ ਸੋਹਣੀਆਂ, ਲਾਲ ਨੀਲੇ ਪੀਲੇ।
ਕਿ ਦਿੰਦੇ ਵੀ ਸਵਾਦ ਲੱਗਦੀ ਆ।
ਪੈ ਗਿਆ ਰੌਲਾ, ਪੈ ਗਿਆ ਰੌਲਾ, ਕੰਮ ਖਤਮ ਹੀ ਕਰਤਾ।
ਉਹ ਬਣਾ ਕੇ ਦਿੰਦੇ ਆ ਨਾ ਤਾਂ ਸਵਾਦ ਲੱਗਦੀ।
ਸਵੇਰੇ ਛੇ ਵਜੇ ਹੋਰ ਰੌਲਾ ਪੈ ਗਿਆ।
ਹਾਂਜੀ। ਮਨਜੋਤ ਤੇ ਸਤਨਾਮ।
ਮਨਜੋਤ ਦੇ ਪਾਪਾ ਪਾਓ ਗੂਗਲ ਪੇਮੈਂਟ ਜਰਾ।
ਉਹ ਤਿੰਨ ਸਾਲ ਹੋ ਗਏ ਹੁੰਦੇ ਨੂੰ, ਬਹੁਤ ਵਧੀਆ ਹੁੰਦਾ ਆ। ਹਾਂਜੀ।
ਅੱਛਾ, ਕੱਲਾ ਜਾਨੀਵਾਲ ਪਿੰਡ ਦਾ ਨਾਮ ਨਹੀਂ, ਸਾਰੇ ਦਿਲਾਂ ਦੇ ਜਾਨੀ ਆ।
ਹਾਂਜੀ, ਸਾਰੇ ਦਿਲਾਂ ਦੇ ਜਾਨੀ ਆ। ਸਾਰੇ ਆਪਣੇ ਹੀ ਆ।
ਆਹ ਵੇਖੋ ਕਿੰਨੀ ਪਿਆਰੀ ਗੱਲ ਹੈ ਯਾਰ, ਮੈਂ ਸੱਚੀ ਜਾਨੀਵਾਲ ਵਾਲਿਆਂ ਦਾ ਫੈਨ ਹੋ ਰਿਹਾ। ਕਹਿੰਦੇ ਕਿ ਪਿੰਡ 'ਚ ਪੇਕੇ ਵਰਗਾ ਪਿਆਰ ਮਿਲਿਆ, ਸਾਰੇ ਹੀ ਬੱਚੇ ਆਪਣੇ ਆ। ਏਦਾਂ ਇਤਫਾਕ ਬਣੇ ਰਵੇ। ਮਾਤਾ ਨੇ ਦੁਆ ਵੀ ਦਿੱਤੀ ਆ।
ਲੋਕਾਂ ਦੇ ਦਿਮਾਗ ਦੇ ਉੱਤੇ ਸਟ੍ਰੈਸ ਕਿੰਨਾ ਆ, ਠੀਕ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਗੱਲ ਹੀ ਨਹੀਂ ਕਰਦਾ ਕਿਸੇ ਨਾਲ, ਜਿਹੜੀ ਗੱਲਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹ ਤਾਂ ਵੈਸੇ ਹੀ ਗੁੱਬੀਆਂ ਰਹਿੰਦੀਆਂ ਸਾਰਾ ਦਿਨ ਘਰ।
ਨਹੀਂ ਨਹੀਂ, ਤੁਸੀਂ ਸਟੇਜ ਤੇ ਗੱਲ ਕੀਤੀ ਨਾ ਵੀ ਉਹ ਫਿਰ ਜਾਂ ਘਾਊ ਮਾਊ ਬਣ ਜਾਂਦਾ, ਫਿਰ ਡਾਕਟਰ ਕੋਲ ਜਾਣਾ ਪੈਣਾ। ਹੁਣ ਇਹ ਭੈਣਾਂ ਪਤਾ ਨਹੀਂ ਕੋਈ ਇੱਧਰੋਂ ਜੁੜੀ ਹੋਣੀ ਕਿ ਇੱਧਰੋਂ, ਇਕੱਠੀਆਂ ਹੋਣ ਦਾ ਮੌਕਾ ਤਾਂ ਮਿਲਦਾ ਨਾ।
ਕੈਸੀ ਕਿਸਮਤ ਲੋਕੋ ਧੀ ਨੇ ਪਾਈ, ਦੋ ਘਰ ਹੋਣ ਦੇ ਬਾਵਜੂਦ ਵੀ ਸਦਾ ਰਹਿੰਦੀ ਹੈ ਪਰਾਈ। ਉਂਝ ਤਾਂ ਧੀ ਨੂੰ ਲక్ష్ਮੀ ਕਹਿੰਦੇ ਨੇ, ਪਰ ਸਿਰਫ ਪੁੱਤ ਦੀ ਖੁਸ਼ੀ ਜਾਂਦੇ ਨੇ ਮਨਾਈ, ਪੁੱਤ ਜੰਮੇ ਦੀ ਖੁਸ਼ੀ ਜਾਂਦੇ ਨੇ ਮਨਾਈ। ਕੈਸੀ ਕਿਸਮਤ ਲੋਕੋ ਧੀ ਨੇ ਪਾਈ, ਦੋ ਘਰ ਹੋਣ ਦੇ ਬਾਵਜੂਦ ਵੀ ਸਦਾ ਰਹਿੰਦੀ ਹੈ ਪਰਾਈ। ਪਰ ਪਿੰਡ ਜਾਨੀਆਂ ਵਾਲੇ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਧੀਆਂ ਨੇ ਦੁੱਖ ਬਹੁਤ ਜਰੇ ਨੇ, ਹੁਣ ਸਾਰੀਆਂ ਖੁਸ਼ੀਆਂ ਇਹਨਾਂ ਦੀ ਝੋਲੀ 'ਚ ਪਾਈ, ਸਾਰੀਆਂ ਖੁਸ਼ੀਆਂ ਇਹਨਾਂ ਝੋਲੀ 'ਚ ਪਾਈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri, ਤੁਸੀਂ ਸ਼ੇਅਰ ਤੇ ਲਾਉਂਦੇ ਵੀਡੀਓ ਕਿਸ ਬਾਬਤ ਹੋਵੇਗੀ। ਸਾਥੀਓ, ਇਸ ਸਮੇਂ ਅਸੀਂ ਜਾਨੀਵਾਲ ਵਿਖੇ ਮੌਜੂਦ ਹਾਂ। ਬਹੁਤ ਹਰਸ਼ੋੱਲਾਸ ਹੈ, ਉਤਸ਼ਾਹ ਹੈ ਬਹੁਤ, ਕਿਉਂਕਿ ਧੀਆਂ ਦਾ ਸਤਿਕਾਰ ਹੋ ਰਿਹਾ, ਧੀਆਂ ਨੂੰ ਮੌਕਾ ਦਿੱਤਾ ਜਾ ਰਿਹਾ ਤਾਂ ਜੋ ਆਪਣੇ ਚਾਅ ਪੂਰੇ ਕਰ ਲੈਣ। ਸਾਡੀਆਂ ਭੈਣਾਂ, ਬਜ਼ੁਰਗ, ਮਹਿਲਾਵਾਂ, ਮਾਵਾਂ ਔਰ ਬੱਚੀਆਂ ਵੀ ਇੱਥੇ ਨੇ ਔਰ ਇਧਰ ਸਰਪੰਚ ਸਾਹਿਬ ਨੇਕ ਦਿਲ ਬੰਦੇ ਨੇ, ਜਗਤਾਰ ਜੀ, ਪੂਰਾ ਉਪਰਾਲਾ ਜਿਹੜਾ ਇਹਨਾਂ ਨੇ ਜ਼ਿੰਮੇਵਾਰੀ ਮੋਢੇ ਤੇ ਚੱਕੀ ਹੋਈ ਹੈ, ਤਾਂ ਸਾਰੇ ਦਾ ਬਹੁਤ ਸਤਿਕਾਰ ਔਰ ਆ ਕੇ ਮਨ ਨੂੰ ਬੜਾ ਚੰਗਾ ਲੱਗਿਆ, ਬਹੁਤ ਪਿਆਰ ਦਿੱਤਾ। ਪਿੰਡ ਵਾਲੇ ਬਹੁਤ ਮਿਲਨਸਾਰ ਨੇਚਰ ਵਾਲੇ ਨੇ ਔਰ ਇੱਥੇ ਆ ਕੇ ਜੀ ਜਿਹਾ ਲੱਗ ਗਿਆ। ਪਹਿਲਾਂ ਸਰਪੰਚ ਸਾਹਿਬ ਨਾਲ ਗੱਲ ਕਰੀਏ ਜੀ। ਜਗਤਾਰ ਜੀ, ਧੰਨਵਾਦੀ ਹਾਂ ਤੁਹਾਡੇ ਜੋ ਇੰਨੀਆਂ ਚੰਗੀਆਂ ਰੂਹਾਂ ਦੇ ਦਰਸ਼ਨ ਕਰਾਏ, ਕੀ ਕਹੋਗੇ?
ਜੋ tiyaan da tiohaar ਮਨਾ ਰਿਹਾ ਹੈ, ਇਹ ਸਿਰਫ ਲੇਡੀਜ਼ ਦਾ ਹੈਗਾ, ਜੋ ਵੀ ਹੈਗਾ, ਇਹ ਅਸੀਂ ਤਾਂ ਸਹਿਯੋਗ ਕਰਨ ਜੋਗੇ ਜੀ।
ਪ੍ਰਬੰਧਕ ਕਮੇਟੀ ਦਾ ਨਾਂ ਦੱਸ ਦਿਓ ਇੱਕ ਵਾਰੀ, ਕਿਹੜੇ ਕਿਹੜੇ ਨੇ?
ਪ੍ਰਬੰਧਕ ਪ੍ਰਬੰਧਕ ਸਾਰੇ ਪ੍ਰਬੰਧਕ ਹੈ ਜੀ, ਅਹ ਸ਼੍ਰੀਮਤੀ ਨੀਲਮ ਰਾਣੀ, ਗੁਰਦੀਪ ਕੌਰ, ਸ਼੍ਰੀਮਤੀ ਆਸ਼ੀ, ਰੀਨਾ ਰਾਏ, ਨ- ਅਹ ਨਰਿੰਦਰ ਕੌਰ ਰੀਨਾ ਤੇ ਅਹ ਨੀਲਮ ਰਾਣੀ ਤੇ ਸਰਬਜੀਤ ਕੁਮਾਰੀ, ਕਮਲਜੀਤ ਕੌਰ ਕਮਲਾ ਤੇ ਹੋਰ
ਸਾਰੇ ਮੇਰੇ ਉਧਰ ਖੜੇ ਆ।
ਕੋਈ ਰਹਿ ਨਾ ਜਾਵੇ।
ਹਾਂ, ਚਲੋ ਕੋਈ ਗੱਲ ਨਹੀਂ, ਸਾਡੇ ਗੁੱਸਾ ਨਹੀਂ ਕਰਨਗੇ।
ਅੱਛਾ, ਇੱਕ ਗੱਲ ਹੋਰ ਆ, ਇੰਨੀਆਂ ਬੀਬੀਆਂ ਇਕੱਠੀਆਂ ਹੋਈਆਂ, ਐ ਲੱਗਦਾ ਕਾਲੇ ਕਾਨੂੰਨ ਵਾਪਸ ਕਰਾਉਣ ਚੱਲੀਆਂ।
ਹਾਂ ਹਾਂ ਸੰ- ਹਾਂਜੀ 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 ਇਹਨਾਂ ਦਾ ਜਦੋਂ ਆਪਾਂ ਸੰਘਰਸ਼ ਕਰਦੇ ਸੀ ਕਿਸਾਨਾਂ ਦਾ, ਉਦੋਂ ਵੀ ਬਹੁਤ ਯੋਗਦਾਨ ਰਿਹਾ ਇਹਨਾਂ ਦਾ ਜੀ।
ਜੀ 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 ਜਾਣਕਾਰੀ ਦਿਓ, ਕਿੰਨੀ ਦੇਰ ਤੋਂ ਤੁਸੀਂ ਇਸ ਤਰੀਕੇ ਦੇ ਉਪਰਾਲੇ ਪਿੰਡ ਵਾਸੀ ਕਰ ਰਹੇ ਨੇ ਔਰ ਅੱਜ ਕਿੰਨੀਆਂ ਭੈਣਾਂ ਨੇ ਯੋਗਦਾਨ ਪਾਇਆ ਤਾਂ ਜੋ ਸਫਲ ਜਿਹੜਾ tiyaan da tiohaar ਹੋਵੇ?
ਹਾਂਜੀ ਹਾਂਜੀ। ਇਹ ਯੋਗਦਾਨ ਤਾਂ ਸਾਰੇ ਪਿੰਡ ਦਾ ਜੀ, ਸਾਰੇ ਪਿੰਡ ਨੇ ਉਗਰਾਹੀ ਦਿੱਤੀ ਹੈਗੀ ਆ, ਸਾਰੇ ਪਿੰਡ ਨੇ ਜੀ, ਟੋਟਲੀ ਇਕੱਠੇ ਹੀ ਆ ਸਾਰੇ ਜੀ, ਕੋਈ ਤੇ ਪਾਰਟੀ ਬਾਜੀ ਨਹੀਂ ਹੈਗੀ, ਸਾਰੇ ਇਕੱਠੇ ਹੀ ਆ ਜੀ ਸਾਰੇ।
ਹੂੰ ਹੂੰ ਪਾਰਟੀ ਬਾਜੀ ਤਾਂ ਲੀਡਰ ਕਰਾਉਂਦੇ ਆ,
ਆ ਉਹ ਲੀਡਰ ਕਹਿੰਦਾ ਇਹ ਲੀਡਰ ਸੱਦਿਆ ਨਹੀਂ ਜੀ ਕੋਈ ਇਸੇ ਕ- ਹਾਂ ਅਹ ਇਸੇ ਕਰਕੇ ਲੀਡਰ ਕੋਈ ਨਹੀਂ ਸੱਦਿਆ ਹੈਗਾ, ਆਪਸ ਵਿੱਚ ਹੀ ਭਾਈਚਾਰਾ ਸਾਰਾ ਹੈਗਾ ਆ।
ਦਰਵਾਜ਼ੇ ਬੰਦ। ਜੀ ਜੀ ਕਿੰਨੀ ਦੇਰ ਤੋਂ ਉਪਰਾਲਾ ਹੋ ਰਿਹਾ ਜੀ?
ਤੇ ਹਾਂ, ਤਿੰਨ ਸਾਲ ਤੋਂ ਜੀ, ਲਗਾਤਾਰ ਤਿੰਨ ਸਾਲ ਤੋਂ, ਹਾਂ ਤਿੰਨ ਸਾਲ ਦਾ ਨਿਰੰਤਰ ਨਿਰੰਤਰ ਚੱਲੂਗਾ ਜੀ, ਐਨ ਪ੍ਰਮਾਤਮਾ ਦੀ ਕਿਰਪਾ ਰਹੀ।
ਠੀਕ ਹੈ ਜੀ, ਤੇ ਤਿੰਨ ਸੌ ਸਾਲ ਨਿਰੰਤਰ ਚੱਲਣਾ ਚਾਹੀਦਾ।
ਪਿਛਲੀ ਵਾਰ ਮੈਂ ਇਹ ਕਿਹਾ ਸੀਗਾ ਤੇ ਮੈਂ ਕਿਹਾ ਜੀ ਲਾਈਵ ਚੱਲੂਗਾ, ਪੱਕੀ ਸਟੇਜ ਹੋਊਗੀ। ਉਹ ਬੇਟੀਆਂ ਨੇ ਪਰਸੋਂ ਪੈਸੇ ਪਾਤੇ, ਆਪਾਂ ਲਾਈਵ ਕਰ ਲਿਆ ਜੀ।
ਤੇ ਗਾਂਹ ਤੋਂ ਕੋਈ ਯੋਗਦਾਨ ਮੇਰੇ ਤੋਂ ਚਾਹੀਦਾ, ਪੁੱਤ ਸਮਝ ਕੇ ਕਹਿ ਦਿਓ,
ਆ ਬਸ ਤੁਸੀਂ ਸਾਡੀ ਖਬਰ ਲਾ ਦੇ ਸਾਡੀ, ਹਾਂਜੀ ਹਾਂਜੀ, ਖਬਰ ਲਾ, ਸਾਡੀ ਖਬਰ ਲਾ ਦੇ।
ਇਹ ਤਾਂ ਇਹ ਤਾਂ ਚੱਲੂਗੀ, ਇਹ ਤਾਂ ਦੌੜੂਗੀ ਜੀ। ਸਰਪੰਚ ਸਾਹਿਬ ਬੜੇ ਹੀ ਪਿਆਰੇ ਨੇ, ਸਰਪੰਚ ਸਾਹਿਬ ਖੁਸ਼ ਦਿਲ ਇਨਸਾਨ ਨੇ, ਨੇਕ ਦਿਲ ਨੇ।
ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਕੀ ਕਹੋਗੇ, ਅੱਜ ਦਾ ਦਿਨ ਬੜਾ ਚੰਗਾ ਹੈ, ਬੀਬੀ ਜੀ ਤਾਂ ਮੈਨੂੰ ਆਪਣੀ ਦਾਦੀ ਨਜ਼ਰ ਆਈ ਜਾਂਦੀ ਹੈ।
ਮੇਰੇ ਮਾਤਾ ਮਾਤਾ ਜੀ ਮੇਰੇ ਮੇਰੇ ਮਾਤਾ ਜੀ, ਹਾਂਜੀ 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 ਤੋਰੀ।
ਮਾਤਾ ਤੁਹਾਡੇ ਮਾਤਾ ਜੀ ਲੱਕੀ ਹੋ ਤੁਸੀਂ, ਪਰਮਾਤਮਾ ਸਦਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ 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 ਆਹ ਦੇਖ ਲਓ ਜਿਹੜਾ ਉਪਰਾਲਾ ਕੀਤਾ, ਜਿਹੜੇ ਬੱਚੇ ਜਿਹੜੇ ਟੂਰ ਲਈ ਜਾਂਦੇ ਆ, ਇਹ ਮੇਰੇ ਕੋਲ ਇੱਥੇ ਪੜ੍ਹਦੇ ਆ, ਕਈ ਪੜ੍ਹ ਕੇ ਇੱਥੋਂ ਗਏ ਆ।
ਕੀ ਕਹੋਗੇ ਜੀ ਅੱਜ ਦੇ ਦਿਨ ਤੇ? ਜੀ
ਇਹ ਸਾਰੇ ਕਹਿੰਦੇ ਸੀਗੇ ਵੀ ਅਸੀਂ ਸਰ ਇੱਦਾਂ ਕਰਨਾ, ਮੈਂ ਤੁਸੀਂ ਆਪਣੇ ਸਾਰੇ, ਮੈਂ ਤੁਹਾਡੇ ਨਾਲ ਹੀ ਆ, ਚਾਹੇ ਕੁਛ ਵੀ ਹੋ ਜਾਵੇ। ਫ੍ਰੀ ਟਾਈਮ ਵੀ ਇਹ ਇੱਥੇ ਪ੍ਰੈਕਟਿਸ ਕਰਦੀ ਹੁੰਦੇ ਸੀਗੀਆਂ ਸ਼ਾਮ ਨੂੰ ਸਾਰੀਆਂ, ਪੰਦਰਾਂ ਦਿਨ ਹੋ ਗਏ ਲਗਾਤਾਰ ਪ੍ਰੈਕਟਿਸ ਕਰਦੇ। ਮੈਂ ਤੁਸੀਂ ਕਰੋ, ਮੈਂ ਤੁਹਾਡੇ ਨਾਲ ਆ।
ਅੱਛਾ, ਇੰਨਾ ਹੀ ਕਹਿਣਾ ਬਹੁਤ ਵੱਡਾ ਹੌਸਲਾ ਹੁੰਦਾ। ਜਗਤਾਰ ਜੀ, ਪਿਓ ਤੋਂ ਬਾਅਦ ਜਿਹੜਾ ਬੰਦਾ ਬੱਚੇ ਦੀ ਤਰੱਕੀ ਤੋਂ ਖੁਸ਼ ਹੁੰਦਾ ਉਹ ਅਧਿਆਪਕ ਹੁੰਦਾ, ਸਮਾਜ ਨਿਰਮਾਤਾ ਹੁੰਦੇ। ਔਰ ਦੇਖੋ ਨਿਸ਼ਾਨੀ ਅਧਿਆਪਕ ਦੀ, ਪੈਨ ਲੱਗਾ ਹੈ, ਪਤਾ ਨਹੀਂ ਕਿਹੜੇ ਵੇਲੇ ਸਾਈਨ ਕਰਨੇ ਪੈ ਜਾਣੇ। ਜੀ ਮਾਤਾ ਜੀ, ਕੀ ਕਹੋਗੇ?
ਹਾਂਜੀ, ਕੀ ਕਹਿਣਾ।
ਸਰਪੰਚ ਦੀ ਮਾਂ ਆ ਜੀ।
ਸਰਪੰਚ ਮੇਰਾ ਬਹੁਤ ਵਧੀਆ ਮੁੰਡਾ ਬੇਟਾ ਆ, ਲਗਨ ਨਾਲ ਕੰਮ ਕਰਦਾ, ਪਿੰਡ ਵਿੱਚ ਵੀ ਮਿਹਨਤ ਆਪ ਕਰਦਾ ਹੱਥੀਂ ਇਹ, ਜੋ ਘਾਹ ਬੂਟੀ ਆ ਫੁੱਲਵਾੜੀਆਂ ਸਾਰੀਆਂ ਇਹਦੀ ਮਿਹਰਬਾਨੀ ਆ ਜੀ, ਪੂਰੀ ਸਫਾਈ ਰੱਖਦਾ ਪਿੰਡ ਦੀ।
ਜੀ ਚਲੋ ਸੰਸਕਾਰ ਤੁਹਾਡੇ ਆ ਨਾ, ਪੂਰੇ ਪਿੰਡ ਦੇ ਸੰਸਕਾਰ ਜੀ।
ਹਾਂਜੀ ਹਾਂਜੀ। ਇਹਨੂੰ ਕੋਈ ਐਸਾ ਨਹੀਂ ਮਾਣ ਵੀ ਮੈਂ ਸਰਪੰਚ ਆ ਜਾਂ ਕੁਛ ਆ, ਪੂਰੀ ਤਨ ਮਨ ਨਾਲ
ਇਹਨੂੰ ਹੀ ਰੱਖੋ ਫਿਰ ਅਗਲੇ ਵੀਹ ਪੱਚੀ ਸਾਲ।
ਪੂਰੀ ਤਨ ਮਨ ਨਾਲ ਮਿਹਨਤ ਕਰਦਾ। ਜਗਤਾਰ ਹੋਣੀ ਖੜੇ ਆ, ਇਹਨਾਂ ਨੂੰ ਸਾਰਾ ਕੁਝ ਪਤਾ ਜੀ।
ਜੀ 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 ਭੈਣ ਜੀ, ਕੀ ਕਹੋਗੇ?
ਬਸ।
ਆ ਪਸੀਨਾ ਦੱਸਦਾ ਕਿ ਮਨ 'ਚ ਕਿੰਨੀ ਖੁਸ਼ੀ ਹੈ। ਜੀ ਭੈਣ ਜੀ, ਅੱਜ ਤੁਸੀਂ ਪਹਿਰਾਵੇ 'ਚ ਵੀ ਆਏ ਹੋ, ਕਿੰਨਾ ਚਾਅ ਆ?
ਹਾਂਜੀ, ਬਹੁਤ ਚਾਅ ਆ ਭਾਜੀ, ਬਹੁਤ ਜ਼ਿਆਦਾ ਚਾਅ ਆ।
ਚਾਅ ਆ ਜੀ।
ਹਾਂਜੀ।
ਔਰ ਜਿਹੜੀਆਂ ਭੈਣਾਂ ਨੇ ਉਪਰਾਲਾ ਕੀਤਾ ਉਹਨਾਂ ਦਾ ਧੰਨਵਾਦ ਵੀ ਹੈ।
ਹਾਂਜੀ ਹਾਂਜੀ,
ਕਿਉਂਕਿ ਚਾਅ ਘਰਾਂ 'ਚ ਤਾਂ ਦੱਬੇ ਰਹਿ ਜਾਂਦੇ ਆ। ਸਵੇਰੇ ਉੱਠ ਕੇ ਬੱਚਿਆਂ ਦਾ ਕਰਨਾ, ਜਿਨ੍ਹਾਂ ਦੇ ਘਰ ਡੰਗਰ ਪਸ਼ੂ ਆ ਉਹਨਾਂ ਦਾ ਕਰਨਾ ਤਾਂ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਸ ਸਾਡੀ ਕਮੇਟੀ ਦਾ ਤਾਂ ਸਾਡੇ ਪੰਚਾਇਤ ਮੈਂਬਰਾਂ ਦੀ, ਸਾਡੀ ਪੰਚਾਇਤ ਬਹੁਤ ਜ਼ਿਆਦਾ ਵਧੀਆ ਆ ਤੇ ਕਮੇਟੀ ਬਣੀ ਹੋਈ ਆ, ਕਮੇਟੀ ਨੇ ਬਹੁਤ ਬਹੁਤ ਸਾਥ ਦਿੱਤਾ ਸਾਡਾ।
ਤੁਹਾਡੇ ਮਰਲੇ ਦਾ ਰੇਟ ਕੀ ਚੱਲਦਾ ਜੇ ਘਰ ਪਾਈ ਲੈਣੇ ਇੱਥੇ? ਬੜੇ ਬੰਦੇ ਖੁਸ਼ ਆ, ਉਦਾਂ ਹੀ ਪੋਜ਼ਿਟਿਵ એનર્ਜੀ ਬੜੀ ਆ।
ਹੁਣ ਬਹੁਤ ਰੇਟ ਆ ਜੀ, ਹੁਣ ਰੇਟ ਬਹੁਤ ਆ।
ਆਓ ਨਾ।
ਹਾਂਜੀ, ਹੁਣ ਉਹ ਜਿਹੜੇ ਨਾ ਨਹੀਂ ਨਹੀਂ ਹੁਣ ਜਿਹੜੇ ਮੋਹਾਲੀ ਵਾਲੇ ਨਾ ਥੋੜਾ ਥੋੜਾ ਥਾਂ ਵੇਚ ਕੇ ਉਹ ਸਾਡੇ ਇੱਧਰ ਨੂੰ ਉਤਰਦੇ ਜੀ, ਇਸ ਕਰਕੇ ਰੇਟ ਬਹੁਤ ਆ ਜੀ।
ਤੁਸੀਂ ਰਹਿਣ ਵਾਲੇ ਬਣੋ, ਫ੍ਰੀ ਦਵਾਂਗੇ ਰਹਿਣ।
ਚਰਨਾਂ 'ਚ ਸਥਾਨ ਚਾਹੀਦਾ।
ਅੱਜ ਮਹੀਨਾ ਕੱਢ ਕੋ ਪਾਣੀ ਆਣੇ ਵਾਲਾ ਆ, ਦੇਖ ਲਓ।
ਫੇਰ ਵੀ ਦੌੜ ਜਾਣਾ।
ਪਰ ਪਰ ਨਹੀਂ, ਮੈਂ ਆਉਂਗਾ ਜੀ, ਮੈਂ ਭੱਜਦਾ ਨਹੀਂ, ਪਰ ਪੋਜ਼ਿਟਿਵ ਔਰਾ ਬਹੁਤ ਹੈ ਜੀ, ਬਹੁਤ ਆਨੰਦ ਆ ਰਿਹਾ ਜੀ।
ਅਸੀਂ ਪਿੰਡ ਵਾਸੀਆਂ ਨੇ ਤਿੰਨ ਸੌ ਬੂਟਾ ਸੜਕ ਦੇ ਕਿਨਾਰੇ ਆਲਾ ਲਵਾਇਆ ਜੀ। ਸੌ ਬੂਟਾ ਨਿੰਮ ਦਾ ਬਿਬਕੋ ਕੰਪਨੀ ਦਾ ਅਸੀਂ ਹੁਣ ਲਵਾਇਆ ਜੀ, ਨਿੰਮ ਨਿੰਮ ਦਾ ਜੀ, ਨਿੰਮ ਦਾ।
ਬਾਪੂ ਜੀ ਕੀ ਕਹੋਗੇ ਜੀ ਤੇ ਉਪਰਾਲੇ ਬਾਰੇ? ਭੈਣਾਂ ਖੁਸ਼ ਨੇ?
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਸਾਰੇ ਪਰਿਵਾਰ ਨੇ, ਨਗਰ ਨੇ ਮਿਲ ਕੇ ਸਾਰਿਆਂ ਬੰਦਿਆਂ ਨੇ ਸਭ ਤੋਂ ਵੱਧ ਤਾਂ ਜੇ ਯੋਗਦਾਨ ਤਾਂ ਉਹ ਬੀਬੀਆਂ ਭੈਣਾਂ ਦਾ ਜੀ।
ਸਹੀ ਗੱਲ।
ਸਭ ਤੋਂ ਵੱਡਾ ਜਿਹੜਾ ਯੋਗਦਾਨ ਬੀਬੀਆਂ ਭੈਣਾਂ ਦਾ, ਔਰ ਸਾਡੇ ਪਿੰਡ ਦਾ ਪੂਰੇ ਪੰਚਾਇਤ ਦਾ ਪੂਰਾ ਸਹਿਯੋਗ ਹੈ। ਇਹ ਚੀਜ਼ਾਂ ਅਲੋਪ ਹੋ ਗਈਆਂ।
ਤੁਹਾਡੇ ਮੈਸੇਜ ਆਏ ਆ?
ਸਾਡੇ ਮੈਸੇਜ ਆਏ ਆ ਜੀ।
ਕਿੰਨੀ ਦੇਰ ਦੀ ਛੁੱਟੀ ਮਿਲੀ ਹੈ?
ਉਹ ਤਾਂ ਲੰਬੀ ਆ ਜੀ, ਲੰਬੀ ਛੁੱਟੀ ਆ, ਲੰਬੀ ਛੁੱਟੀ ਆ ਜੀ।
ਜੀ ਭਾਜੀ ਕੀ ਕਹੋਗੇ, ਤੁਹਾਡੇ ਮੈਸੇਜ ਆਏ ਆ?
ਹਾਂਜੀ ਹਾਂਜੀ ਆਏ।
ਪੱਕੀਆਂ ਛੁੱਟੀਆਂ?
ਛੁੱਟੀਆਂ ਇੱਥੇ ਹੀ ਆ ਜੀ ਸਵੇਰ ਦੇ।
ਫਿਰ ਪੁੱਛੂਗੇ ਸ਼ਾਮ ਨੂੰ ਕੀ ਕੀ ਹੋਇਆ, ਕਿੱਦਾਂ ਕਿੱਦਾਂ ਹੋਇਆ।
ਖੜੇ ਆ ਜੀ, ਉਹਨਾਂ ਨੂੰ ਪੁੱਛੋ ਜੀ, ਉਹ ਖੜੇ ਖੜੇ, ਉਹਨਾਂ ਨੂੰ ਪੁੱਛੋ ਜੀ,
ਉਧਰੋਂ ਕਹੀ ਜਾਂਦਾ ਫਾਲਤੂ ਨਹੀਂ ਬੋਲਣਾ, ਇੱਧਰ ਇੱਧਰੋਂ ਸ਼ੁਰੂ ਕਰਦਾ ਜੀ। ਮਾਤਾ ਜੀ ਆਪਣਾ ਪਿਆਰ ਆਸ਼ੀਰਵਾਦ ਦਿਓ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ ਆ, ਜੋ ਸਾਡਾ ਨਗਰ ਵਾ, ਇਹਨਾਂ ਦੀ ਮਹਾਰਾਜ ਤੰਦਰੁਸਤੀ ਰੱਖੇ, ਧੀਆਂ ਦੀ ਵੀ, ਪੁੱਤਾਂ ਦੀ ਵੀ ਔਰ ਕਰਨੇ ਵਾਲਿਆਂ ਦੀ ਵੀ। ਇਹਨਾਂ ਦੇ ਸੰਯੋਗ ਦੇ ਨਾਲ ਅਸੀਂ ਇੱਥੇ ਤੱਕ ਪਹੁੰਚ ਗਏ।
ਜੀ ਜੀ।
ਹਨਾ, ਹਾਂ, ਬਹੁਤ ਜ਼ਰੂਰੀ ਆ, ਧੀਆਂ ਨੂੰ ਵੀ, ਪੁੱਤਾਂ ਨੂੰ ਵੀ, ਸਾਰਿਆਂ ਨੂੰ ਸਤਿਕਾਰ ਵਾ।
ਧੀਆਂ ਨੂੰ ਸਤਿਕਾਰ ਜ਼ਰੂਰੀ ਹੈ।
ਜਿਹੜੇ ਜਿਹੜੇ ਮਾਤਾ ਨੂੰ ਇੱਥੇ ਤੱਕ ਲਿਆਈ ਆ।
ਅੱਛਾ, ਮੈਂ ਇੱਕ ਗੱਲ ਸਟੇਜ ਤੇ ਕਹਿਣੀ ਭੁੱਲ ਗਿਆ, ਮੇਰੇ ਯਾਦ ਸੀ ਵੈਸੇ ਅਵਤਾਰ ਭਾਜੀ, ਫਿਰ ਗੱਲਾਂ ਗੱਲਾਂ 'ਚ ਰਹਿ ਗਈ। ਤੁਸੀਂ ਡੀਸੀ ਕ੍ਰਿਸ਼ਨ ਕੁਮਾਰ ਵਾਲਾ ਕੰਮ ਕੀਤਾ, ਉਹ ਵੀ ਧੀਆਂ ਨੂੰ ਉਹਨਾਂ ਨੇ ਅਪਗ੍ਰੇਡ ਅਪਲਿਫਟ ਕੀਤਾ ਸੀਗਾ ਤਾਂ ਜੋ ਜਿਹੜੀਆਂ ਧੀਆਂ ਨੂੰ ਕੁੱਖ 'ਚ ਮਾਰਿਆ ਜਾਂਦਾ ਸੀਗਾ ਉਹ ਪ੍ਰਥਾ ਬੰਦ ਹੋਵੇ। ਤੁਸੀਂ ਉਹੀ ਕੰਮ ਕਰ ਰਹੇ ਹੋ, ਕਿਉਂਕਿ ਜਦੋਂ ਜਾਗਰਤ ਹੁੰਦੇ ਆ ਲੋਕ, ਲੋਕ ਸਮਝਦੇ ਆ ਕਿ ਹਾਂ ਧੀਆਂ ਨੂੰ ਸਤਿਕਾਰ ਦਿੱਤਾ ਜਾਂਦਾ ਸਾਡੇ ਸਮਾਜ 'ਚ, ਤਾਂ ਲੋਕੀ ਧੀ ਜੰਮਣ ਤੋਂ ਡਰਦੇ ਨਹੀਂ। ਜੀ ਜੀ ਸੂਰੀ ਸਾਹਿਬ ਕੀ ਕਹੋਗੇ? ਭੈਣ ਜੀ ਹੁਣ ਵੀ ਕਹਿੰਦੇ ਸੂਰੀ ਨੇ।
ਹੁਣ ਤੇ ਸਾਡਾ ਮੇਰੀ ਬਹੂ ਵੀ ਸੂਰੀ ਦੇ ਆ ਹਨਾ। ਹਾਂਜੀ, ਤੇ ਫਿਰ ਹੁਣ ਜਾਂ ਸਾਡੇ ਸਾਡਾ ਗੋਤੇ ਸੂਰੀ ਆ, ਫਿਰ ਹੁਣ ਅਸੀਂ ਕੀ ਕਰੀਏ?
ਤਾਂ ਹੀ ਤਾਂ ਹੀ ਜੀ ਜਿਹਾ ਲੱਗੀ ਜਾਂਦਾ।
ਮੇਰਾ ਤਾਂ ਵੈਸੇ ਰਹਿਤ ਆ। ਹਾਂਜੀ।
ਚਲੋ ਪਰ ਤੁਹਾਡੇ ਵਿੱਚ ਸ਼ਾਮਲ ਤਾਂ ਹੋ ਗਏ।
ਹਾਂਜੀ ਹਾਂਜੀ, ਸਾਡੇ ਵਿੱਚ ਸ਼ਾਮਲ।
ਕਹਿੰਦੇ ਸਮੁੰਦਰ 'ਚ ਬੂੰਦ ਸ਼ਾਮਲ ਹੋ ਜੇ ਸਮੁੰਦਰ ਹੀ ਬਣ ਜਾਂਦੀ ਹੈ। ਜੀ ਮਾਤਾ ਕੀ ਕਹੋਗੇ?
ਹਾਂਜੀ, ਅਸੀਂ ਕਹਿੰਦੇ ਸਾਡੇ ਪਿੰਡ ਦਾ ਬਹੁਤ ਯੋਗਦਾਨ ਵਧੀਆ ਹੋਇਆ ਤੇ ਵਧੀਆ ਪ੍ਰੋਗਰਾਮ ਕਰਾਉਂਦੇ ਆ, ਤਿੰਨ ਚਾਰ ਸਾਲ ਹੋ ਗਏ, ਬਹੁਤ ਵਧੀਆ ਇੱਕ ਮੁੱਠ ਹੋ ਕੇ ਬਹੁਤ ਵਧੀਆ।
ਮਾਤਾ ਜੀ ਤੁਹਾਨੂੰ ਰੁਮਾਲ ਕਿਹਨੇ ਦਿੱਤਾ ਮੈਚਿੰਗ?
ਬਹੂ ਨੇ ਕਿਹਾ ਕਿ ਪੋਤੀ ਨੇ?
ਨਹੀਂ ਨਹੀਂ, ਹਜੇ ਨਹੀਂ, ਵਹੁਟੀ ਨਹੀਂ ਆਈ ਹਜੇ, ਨਹੀਂ ਹਜੇ ਮੁੰਡਾ ਵਿਆਹਿਆ ਨਹੀਂ ਹੈਗਾ।
ਕੁੜੀ ਨੇ ਕਿਹਾ?
ਹਾਂਜੀ।
ਚਲੋ ਚੰਗੀ ਗੱਲ ਹੈ ਨਾ, ਰੀਲਾਂ 'ਚ ਬਾਹਰ ਨਿਕਲ ਕੇ ਇਹੋ ਜਿਹਾ ਪਿਆਰ ਹੋਣਾ ਚਾਹੀਦਾ। ਆ ਜਾਓ ਭੈਣ ਜੀ, ਅੱਗੇ ਆ ਜਾਓ। ਤੁਸੀਂ ਤਾਂ ਅੱਜ ਪੂਰਾ ਸੁਹੱਪਣ ਚੋਂ ਪੂਰਾ ਤੁਸੀਂ ਪੰਜਾਬੀ ਕਲਚਰ ਨੂੰ ਕੈਰੀ ਕਰ ਰਹੇ ਹੋ। ਜੀ ਭੈਣ ਜੀ।
ਹਾਂਜੀ,
ਪੂਰਾ ਹੁਣ ਤੱਕ ਕਿੰਨਾ ਸਹਿਯੋਗ ਮਿਲਿਆ?
ਪੂਰਾ ਪੂਰਾ ਸਹਿਯੋਗ ਮਿਲਿਆ ਇਹਨਾਂ ਦਾ ਮੈਨੂੰ, ਇਹਨਾਂ ਦਾ ਕਿਆ ਪੂਰੇ ਪਿੰਡ ਦਾ ਹੀ ਸਾਰਾ ਸਹਿਯੋਗ ਆ। ਜਿੰਨਾ ਅਸੀਂ ਆਪਣਾ ਨਾ ਆਪਣੇ ਪੇਕਿਆਂ ਦੇ ਘਰ ਮੌਜ ਕਰਦੀਆਂ ਸੀ, ਮਸਤੀ ਕਰਦੀਆਂ ਸੀ, ਇਸ ਦਿਨਾਂ ਦੇ ਵਿੱਚ ਆ ਕੇ ਅਸੀਂ ਇੱਥੇ ਆ ਕੇ ਉਹ ਮੌਜ ਉਹ ਮਸਤੀ ਕਰਦੇ ਆ। ਇੱਥੇ ਆ ਕੇ ਸਾਰਿਆਂ ਨੇ ਇੰਨਾ ਇੰਜੋਏ ਕਰਦੇ ਆ ਨਾ, ਮਤਲਬ ਆਹ ਪੰਜ ਸੱਤ ਦਿਨ ਹੋ ਗਏ ਸਾਨੂੰ ਸਾਰੀ ਡੈਕੋਰੇਸ਼ਨ।
ਚਾਹ ਸਵਾਦ ਲੱਗਦੀ ਇੱਥੇ ਦੀ?
ਬਹੁਤ, ਜਦੋਂ ਹਸਬੰਡ ਬਣਾ ਕੇ ਦਿੰਦੇ ਫਿਰ ਸਵਾਦ ਲੱਗਦੀ ਆ।
ਪੈ ਗਿਆ ਰੌਲਾ, ਪੈ ਗਿਆ ਰੌਲਾ, ਕੰਮ ਖਤਮ ਹੀ ਕਰਤਾ।
ਉਹ ਬਣਾ ਕੇ ਦਿੰਦੇ ਆ ਨਾ ਤਾਂ।
ਸਵੇਰੇ ਛੇ ਵਜੇ?
ਹਾਂਜੀ।
ਹੋਰ ਰੌਲਾ ਪੈ ਗਿਆ। ਜੀ ਭਾਈ ਜੀ, ਤੁਹਾਡੇ ਬਣਾਉਂਦੇ ਕਿ ਨਹੀਂ?
ਨਹੀਂ, ਉਹ ਬਾਹਰ ਬਾਹਰ ਹੈ ਜੀ, ਬਾਹਰ ਅਸੀਂ ਆਪੇ ਬਣਾਈ ਦੀ।
ਗੂਗਲ ਗੂਗਲ ਪੇਮੈਂਟ ਹੁੰਦੀ ਹੈ?
ਨਹੀਂ ਜੀ।
ਉਹ ਹੋ ਜਾਂਦੀ ਆ ਜੀ, ਹੋ ਜਾਂਦੀ ਆ।
ਤੁਹਾਡੇ ਤੁਹਾਡੇ ਬੱਚਿਆਂ ਦਾ ਕੀ ਨਾਮ ਹੈ?
ਮਨਜੋਤ ਤੇ ਸਤਨਾਮ।
ਮਨਜੋਤ ਦੇ ਪਾਪਾ, ਪਾਓ ਗੂਗਲ ਪੇਮੈਂਟ ਜਰਾ। ਆਹ tiyaan da tiohaar ਹੈ, ਸੂਟ ਸੋਹਣਾ ਪਾ ਕੇ ਜਾਣਾ। ਮੈਨੂੰ ਸ਼ੌਂਕ ਕੋਈ ਨਹੀਂ, ਲੋਕੀ ਕਹਿਣ ਮਨਜੋਤ ਦੇ ਪਾਪਾ ਦੀ ਘਰ ਵਾਲੀ ਕਿੰਨੀ ਸੋਹਣੀ ਆ।
ਜੀ ਘੱਗਰਾ ਪਾਇਆ ਸੀ, ਖੋਲ ਦਿੱਤਾ, ਸੋਹਣਾ ਸੀ, ਵਧੀਆ ਸੀ।
ਚਲ ਜੀ ਭੈਣ ਜੀ, ਤੁਹਾਡੇ ਵਿਚਾਰ, ਕਿਉਂਕਿ ਬੜੇ ਅੱਛੇ ਵਿਚਾਰ ਸਾਹਮਣੇ ਸਾਰੇ ਸਾਹਮਣੇ।
ਹਾਂਜੀ ਹਾਂਜੀ, ਬਹੁਤ ਵਧੀਆ ਪਿੰਡ ਦਾ ਸਹਿਯੋਗ ਨਾਲ tiyaan da tiohaar ਹੋ ਰਿਹਾ ਆ। ਸਾਰੇ ਪਿੰਡ ਦੇ ਸਹਿਯੋਗ ਨਾਲ ਹਰੇਕ ਸਾਲ ਹੋ, ਤਿੰਨ ਸਾਲ ਹੋ ਗਏ ਹੁੰਦੇ ਨੇ, ਬਹੁਤ ਵਧੀਆ ਹੁੰਦਾ ਆ। ਹਾਂਜੀ।
ਅੱਛਾ, ਕੱਲਾ ਜਾਨੀਵਾਲ ਪਿੰਡ ਦਾ ਨਾਮ ਨਹੀਂ, ਸਾਰੇ ਦਿਲਾਂ ਦੇ ਜਾਨੀ ਆ।
ਹਾਂਜੀ, ਸਾਰੇ ਦਿਲਾਂ ਦੇ ਜਾਨੀ ਆ। ਹਾਂਜੀ ਹਾਂਜੀ।
ਜੀ ਭੈਣ ਜੀ।
ਹਾਂਜੀ ਭਾਈ, ਸਾਡੇ ਪਿੰਡ ਦਾ ਸਰਪੰਚ ਬਹੁਤ ਵਧੀਆ ਆ।
ਹਾਂਜੀ।
ਸਰਪੰਚ ਬਹੁਤ ਵਧੀਆ ਸਾਡੇ ਪਿੰਡ ਦਾ।
ਜੀ ਜੀ।
ਹਾਂਜੀ।
ਚਲੋ ਤੁਹਾਡਾ ਭੈਣਾਂ ਦਾ ਸਹਿਯੋਗ ਹੈ, ਤਾਂ ਹੀ ਉਹ ਚੰਗਾ ਕੰਮ ਕਰ ਪਾ ਰਹੇ ਹੋ।
ਹਾਂਜੀ, ਹਾਂਜੀ,
ਅੱਜ ਤੁਸੀਂ ਕੋਈ ਮਤਲਬ ਕੋਈ ਸਟੇਜ ਤੇ ਪਰਫਾਰਮੈਂਸ ਦਿੱਤੀ?
ਬੱਚੇ ਕਰਦੇ ਆ।
ਬੱਚੇ ਕਰਦੇ।
ਹਾਂਜੀ।
ਤੇ ਘਰ 'ਚ ਤਿਆਰੀ ਕਰਾਉਂਦੇ ਉਹਨਾਂ ਦੀ?
ਹਾਂਜੀ।
ਬੇਟੀਆਂ?
ਹਾਂਜੀ, ਬੱਚੇ ਸਾਰੇ ਆਪਣੇ ਹੀ ਆ।
ਆਹ ਵੇਖੋ ਕਿੰਨੀ ਪਿਆਰੀ ਗੱਲ ਹੈ ਯਾਰ, ਮੈਂ ਸੱਚੀ ਜਾਨੀ ਵਾਲਿਆਂ ਦਾ ਫੈਨ ਹੋ ਰਿਹਾ। ਕਹਿੰਦੇ ਕਿ ਪਿੰਡ 'ਚ ਪੇਕੇ ਵਰਗਾ ਪਿਆਰ ਮਿਲਿਆ, ਸਾਰੇ ਹੀ ਬੱਚੇ ਆਪਣੇ ਆ। ਏਦਾਂ ਇਤਫਾਕ ਬਣੇ ਰਵੇ, ਮਾਤਾ ਨੇ ਦੁਆ ਵੀ ਦਿੱਤੀ ਹੈ। ਜੀ ਭੈਣ ਜੀ, ਕਾਂਟੇ ਬਹੁਤ ਸੋਹਣੇ ਤੁਹਾਡੇ।
Thank you.
ਜੀ ਕੀ ਕਹੋਗੇ?
Thank you, thank you.
ਜੀ ਬਸ। ਕੀ ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਸੁਨੀਤਾ ਰਾਣੀ ਜੀ।
ਜੀ।
ਹਾਂਜੀ, ਮੈਂ ਇਹੀ ਕਹਿੰਦੀ ਆ ਜੀ ਪਿੰਡ ਨੂੰ ਨਾ ਆਉਣ ਵਾਲੇ ਸਮੇਂ 'ਚ ਏਕਤਾ ਬਣਾਈ ਰੱਖੇ, ਤੇ ਜੋ ਵੀ ਕੋਈ ਰੁੱਸਿਆ ਆ ਅਸੀਂ ਤਾਂ ਇਹੀ ਕਹਾਂਗੇ ਹੱਥ ਜੋੜ ਕੇ ਅਗਲੀ ਵਾਰ ਜ਼ਰੂਰ ਵਿੱਚ ਆਵੇ। ਸਾਡਾ ਦਿਲੋਂ ਇਹੀ ਧੰਨਵਾਦ ਉਹਨਾਂ ਲਈ। ਹਾਂਜੀ, ਬਾਹਰ ਵੀ ਬੱਚੇ ਰਲ ਮਿਲ ਕੇ ਰਹਿਣ ਜੀ, ਖੁਸ਼ੀ ਹੁੰਦੀ ਜਦੋਂ ਰਲ ਮਿਲ ਕੇ ਅਸੀਂ ਪ੍ਰੋਗਰਾਮ ਕਰਦੇ ਹਾਂ।
ਸਾਰੇ ਰਲ ਮਿਲ ਕੇ ਰਹੇ, ਸਾਰੇ ਭੈਣ ਭਰਾ ਨੇ।
ਤੇ ਇਸ ਕਰਕੇ
ਜੀ ਭਾਜੀ ਜ਼ਰੂਰ ਇੱਕ ਇੱਕ ਦੋ ਗੱਲਾਂ। ਅੱਜ ਇੰਨੇ ਸਾਰੇ ਲੋਕ ਖੜੇ ਨੇ, ਪੋਜ਼ਿਟਿਵ ਵਾਈਬਸ ਨੇ, ਘਰ ਕੀ ਲੈ ਕੇ ਜਾਓਗੇ ਮੈਸੇਜ?
ਹਾਂਜੀ,
ਖੁਸ਼ੀ
ਲੈ ਕੇ ਜਾਵਾਂਗੇ। ਹਾਂਜੀ ਜੀ, ਬਹੁਤ ਵਧੀਆ ਹੋਇਆ ਪ੍ਰੋਗਰਾਮ। ਹਾਂਜੀ, ਤੀਆਂ ਬਹੁਤ ਵਧੀਆ ਮਨਾਈਆਂ ਇੱਥੇ। ਹਾਂਜੀ।
ਠੀਕ ਹੈ।
ਅਗਲੇ ਸਾਲ ਅਸੀਂ ਤੋਂ ਵੀ ਵਧੀਆ ਕਰਾਂਗੇ।
ਹਾਂ ਹਾਂ ਹੋਈ ਨਾ ਗੱਲ, ਅਗਲੇ ਸਾਲ ਵੀ ਬੁਲਾਉਣਾ ਸਾਨੂੰ ਜੀ ਭੈਣ ਜੀ।
ਹਾਂਜੀ, ਅਸੀਂ ਇਹ ਕਹਿੰਦੇ ਆ ਵੀ ਅਸੀਂ ਪਿੰਡ ਵਾਲੇ ਏਦਾਂ ਹੀ ਪਿਆਰ ਸਤਿਕਾਰ ਨਾਲ ਮਨਾਈਏ ਤੇ ਅੱਗੇ ਅੱਗੇ ਤਰੱਕੀਆਂ ਬਖਸ਼ੀਏ। ਧੀਆਂ ਨੂੰ ਮੱਥੇ ਵੱਟ ਨਾ ਪਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ ਤੇ ਧੀਆਂ ਅੱਗੇ ਪੁੱਤਰਾਂ ਨਾਲ ਵੀ ਅੱਗੇ ਜਾਂਦੀਆਂ, ਪੁੱਤਰਾਂ ਨੂੰ ਵੀ ਪਿਆਰ ਕਰੋ ਤੇ ਧੀਆਂ ਨੂੰ ਵੀ ਪਿਆਰ।
ਅੱਛਾ, ਤੁਹਾਡੀਆਂ ਬੇਟੀਆਂ ਬਹੁਤ ਸਕਸੈਸਫੁਲ ਹੋਈਆਂ, ਕਿੰਨਾ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਡਾ ਪੁੱਤਰਾਂ ਨਾਲ ਵੱਧ ਧੀਆਂ ਦਾ ਮਾਣ ਹੈ। ਹਾਂਜੀ।
ਧੀਆਂ ਨੂੰ ਕਦੀ ਦੇਖੋ, ਮੈਂ ਪਰਿਵਾਰ ਨੂੰ ਜਾਣਦਾ ਜੀ, ਇਹਨਾਂ ਦੀ
ਇਹ ਕਹਿੰਦੇ ਆ ਜੋ ਧੀਆਂ ਕਰਨਾ ਚਾਹੁੰਦੀਆਂ ਉਹਨਾਂ ਨੂੰ ਕਰਾਓ, ਉਹ ਕਰਵਾਓ, ਜੋ ਬਣਨਾ ਚਾਹੁੰਦੀਆਂ ਉਹਨਾਂ ਨੂੰ ਬਣਾਓ।
ਮਾਣ ਵੱਧਦਾ ਹੈ।
ਹਾਂਜੀ, ਬਿਲਕੁਲ ਬਿਲਕੁਲ। ਉਸ ਉਹਨਾਂ ਦੇ ਮਾਣ ਨਾਲ ਅਸੀਂ ਵੀ, ਸਾਡੇ ਵੀ ਸਿਰ ਉੱਚੇ ਹੁੰਦੇ ਆ। ਹਾਂਜੀ, ਸਾਡੇ
ਇਹਨਾਂ ਦੀ ਬੱਚੀ ਮੇਰੀ ਸਟੂਡੈਂਟ ਰਹੀ ਹੈ ਜੀ। ਪਿੰਡ ਦੇ ਸੰਸਕਾਰਾਂ ਦੀ ਗੱਲ ਕਰੀਏ ਤਾਂ ਬੜੇ ਅੱਛੇ ਸੰਸਕਾਰ ਬੱਚਿਆਂ ਨੂੰ ਦਿੱਤੇ ਹੋਏ ਆ ਜੀ। ਜਗਤਾਰ ਭਾਜੀ, ਹੁਣ ਆਪਾਂ ਰੈਪ ਅਪ ਕਰਨੀ ਕਿਉਂਕਿ ਬੱਚੇ ਉੱਧਰ ਪਰੇਸ਼ਾਨ ਹੋ ਗਏ ਜੀ। ਆਖਰ ਚ ਅ, ਅਵਤਾਰ ਭਾਜੀ ਆਈਏ ਕੋਈ ਤਾਂ। ਅਵਤਾਰ ਜੀ ਇਹ ਵੀ ਸ਼ਬਦਾਂ ਦੇ ਜਾਦੂਗਰ ਨੇ ਔਰ ਆਂਦੇ ਹੀ ਕੰਫਰਟੇਬਲ ਕਰ ਦਿੱਤਾ। ਅਵਤਾਰ ਭਾਜੀ, ਮਾਹੌਲ ਤੁਸੀਂ ਵੀ ਬੜਾ ਅੱਛਾ ਬਣਾਇਆ, ਪਿੰਡ ਵਾਲਿਆਂ ਤਾਂ ਸਿਰਜਿਆ ਹੈ, ਪਰ ਨਾਲ ਦੀ ਨਾਲ ਤੁਸੀਂ ਸਾਰਿਆਂ ਨੂੰ ਬੰਨ੍ਹ ਕੇ ਰੱਖਿਆ। ਕਿੰਨੇ ਵਜੇ ਤੇ ਲੱਗੇ ਆ ਜੀ?
ਅਸੀਂ ਕਰੀਬ ਬਾਰਾਂ ਕੁ ਵਜੇ ਹੋ ਗਿਆ ਸੀਗਾ ਚਾਲੂ ਜੀ, ਹਨਾ? ਸਾਢੇ ਬਾਰਾਂ ਵਜੇ, ਹਾਂਜੀ।
ਚਾਰ ਘੰਟੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਕੁਲਦੀਪ ਮਾਣਕ ਜਿ- ਜਿੰਨਾ ਜ਼ੋਰ ਲੱਗਿਆ ਪਿਆ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ ਬਣ ਸਕਦਾ ਜੀ, ਉਹ ਤਾਂ ਇੱਕੇ ਪੈਦਾ ਹੋਏ ਆ ਉਹਨਾਂ ਵਰਗਾ ਨਹੀਂ ਕੋਈ ਬਣ ਸਕਦਾ।
ਜੀ, ਅੱਛਾ, ਤੁਸੀਂ ਪ- ਪਿੰਡ ਦੇ ਹੀ ਹੋ?
ਨਹੀਂ ਨਹੀਂ, ਮੈਂ ਫਿਰਨੀ ਬਜ਼ਾਰਾ ਪਿੰਡ ਹੈ ਮੇਰਾ।
ਠੀਕ ਹੈ। ਉਹ ਪਿੰਡ ਦਾ ਏਕਾ ਦੇਖ ਕੇ, ਇਤਫਾਕ ਦੇਖ ਕੇ ਕਿੰਨਾ ਕੁ ਆਨੰਦ ਆਇਆ ਜੀ?
ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਿਆ ਜੀ ਬਹੁਤ ਜ਼ਿਆਦਾ ਵਧੀਆ ਲੱਗਿਆ।
ਜੀ,
ਪਤਾ ਕੀ ਗੱਲ ਹੈ ਜੀ, ਵੈਸੇ ਤਾਂ ਆਪਾਂ ਜਦੋਂ ਪਿਛੋਕੜ ਵੱਲ ਚੱਲ ਜਾਂਦੇ ਹਾਂ, ਇਹ ਤਾਂ ਉਹ ਤਾਂ ਇਹਦਾ ਇਤਿਹਾਸ ਵੱਲ, ਪਰ ਇਹ ਵੀ ਤੁਸੀਂ ਦੇਖੋ ਕਿ ਅੱਜ ਲੋਕਾਂ ਦੇ ਦਿਮਾਗ ਦੇ ਉੱਤੇ ਸਟ੍ਰੈਸ ਕਿੰਨਾ ਆ। ਠੀਕ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਗੱਲ ਹੀ ਨਹੀਂ ਕਰਦਾ ਕਿਸੇ ਨਾਲ, ਜਿਹੜੀ ਗੱਲਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹ ਤਾਂ ਵੈਸੇ ਹੀ ਗੁੱਬੀਆਂ ਰਹਿੰਦੀਆਂ ਸਾਰਾ ਦਿਨ।
ਨਹੀਂ ਨਹੀਂ, ਤੁਸੀਂ ਸਟੇਜ ਤੇ ਗੱਲ ਕੀਤੀ ਨਾ ਵੀ ਉਹ ਫਿਰ ਜਾਂ ਘਾਊ ਮਾਊ ਬਣ ਜਾਂਦਾ, ਫਿਰ ਡਾਕਟਰ ਕੋਲ ਜਾਣਾ ਪੈਣਾ। ਹੁਣ ਇਹ ਭੈਣਾਂ ਪਤਾ ਨਹੀਂ ਕੋਈ ਇੱਧਰੋਂ ਜੁੜੀ ਹੋਣੀ ਕਿ ਇੱਧਰੋਂ, ਇਕੱਠੀਆਂ ਹੋਣ ਦਾ ਮੌਕਾ ਤਾਂ ਮਿਲਦਾ ਨਾ।
ਪੰਦਰਾਂ ਦਿਨ ਤੋਂ ਤਿਆਰੀਆਂ ਚੱਲ ਰਹੀਆਂ, ਉਤਸ਼ਾਹ, ਚਾਅ, ਹਰਸ਼ੋੱਲਾਸ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਚਲੋ, ਬਹੁਤ ਸ਼ੁਕਰੀਆ ਅਵਤਾਰ ਭਾਜੀ, ਬਹੁਤ ਭਾਜੀ ਨੇਕ ਦਿਲ ਨੇ ਬਹੁਤ ਪਿਆਰ ਦਿੱਤਾ। ਤਾਂ ਇਹ ਜਾਨੀਵਾਲ ਪਿੰਡ ਹੈ ਜੀ, ਸਤਿਕਾਰ ਹੈ, ਧੰਨਵਾਦ ਹੈ ਅਵਤਾਰ ਜੀ ਦਾ ਵੀ ਧੰਨਵਾਦ ਹੈ, ਬਹੁਤ ਅੱਛਾ ਸਟੇਜ ਸੰਚਾਲਨ ਕੀਤਾ ਹੈ ਤੇ ਪੂਰੇ ਪਿੰਡ ਦਾ ਧੰਨਵਾਦ ਹੈ, ਸ਼ਲਾਘਾ ਬਣਦੀ ਹੈ। ਔਰ ਪ੍ਰਮਾਤਮਾ ਕਰੇ ਦਿਨ ਜਿਹੜਾ ਪਿੰਡ ਆ ਉਹ ਸਦਾ ਚੜ੍ਹਦੀ ਕਲਾ 'ਚ ਰਵੇ ਤੇ ਇਸੇ ਤਰੀਕੇ ਬੱਚਿਆਂ ਨੂੰ ਪਿਆਰ ਦਿੰਦਾ ਰਵੇ। ਜਗਤਾਰ ਜੀ ਉਹਨਾਂ ਤੋਂ ਵੀ ਸੇਧ ਲਈ ਜਾ ਸਕਦੀ ਹੈ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਕਿਸੇ ਕੰਮ ਤੋਂ ਰੋਕੋ ਨਾ, ਬੱਚਿਆਂ ਨੂੰ ਅੱਗੇ ਵਧਣ ਦਿਓ। ਔਰ ਆਹ ਜਿਹੜਾ ਪਿੰਡ ਨੇ ਰਲ ਕੇ ਉਪਰਾਲਾ ਕੀਤਾ ਉਹ ਤੁਹਾਨੂੰ ਉਧਰ ਨਜ਼ਰ ਆ ਰਿਹਾ, ਇਹ ਬੱਚਿਆਂ ਨੂੰ ਅਪਲਿਫਟ ਕਰਨ ਦਾ ਹੀ ਉਪਰਾਲਾ ਹੈ ਔਰ ਉਮੀਦ ਕਰਦੇ ਇੱਥੋਂ ਦੀਆਂ ਬੱਚੀਆਂ ਪਿੰਡ ਦਾ ਨਾਮ ਹੋਰ ਰੋਸ਼ਨ ਕਰਨਗੀਆਂ। ਬਹੁਤ ਬਹੁਤ ਸ਼ੁਕਰੀਆ।